ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਗੀ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੈਂਦੇ ਦੁਰਾਹਾ ਦੀ ਹੈ, ਜਿੱਥੇ ਕਿ ਬਾਰ੍ਹਵੀਂ ਕਲਾਸ ਵਿੱਚ ਪੜ੍ਹਦੀ ਲੜਕੀ ਦੇ ਨਾਲ ਪਿੰਡ ਦੇ ਨੌਜਵਾਨ ਇਸ ਤਰੀਕੇ ਦੇ ਨਾਲ ਛੇੜਛਾੜ ਕਰਦੇ ਨੇ ਕਿ ਉਹ ਐਸਾ ਕਦਮ ਚੱਕਦੀ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਵਾਰਡ ਨੰਬਰ ਨੌਂ ਦੇ ਜੋਧਪੁਰੀ ਇਲਾਕਾ ਸੁੰਦਰ ਨਗਰ ਕਲੋਨੀ ਦੇ ਵਿੱਚ ਰਹਿੰਦੀ ਇਹ ਲੜਕੀ ਬਾਰ੍ਹਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ। ਅਕਸਰ ਇਹ ਘਰ ਦੇ ਵਿੱਚੋਂ ਡੇਲੀ ਸਕੂਲ ਜਾਇਆ ਕਰਦੀ ਸੀ, ਤਾਂ ਰਸਤੇ ਦੇ ਵਿੱਚ ਇਸ ਲੜਕੀ ਨੂੰ ਮਸਟੰਡੇ ਪਰੇਸ਼ਾਨ ਕਰਦੇ ਸੀ। ਡੇਲੀ ਇਹ ਲੜਕੀ ਸਕੂਲ ਦੇ ਵਿੱਚ ਜਾਂਦੀ ਸੀ, ਤਾਂ ਜਦੋਂ ਇਹ ਵਾਪਸ ਆਉਂਦੀ ਤਾਂ ਇਸ ਦੇ ਨਾਲ ਲੜਕੇ ਛੇੜਛਾੜ ਕਰਨੀ ਸ਼ੁਰੂ ਕਰ ਦਿੰਦੇ ਸੀ। ਤਾਂ ਇੱਕ ਮਨਪ੍ਰੀਤ ਨਾਂ ਦਾ ਲੜਕਾ ਜਿਹੜਾ ਕਿ ਇਸ ਲੜਕੀ ਨੂੰ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਸੀ। ਸੋਲਾਂ ਜਨਵਰੀ ਨੂੰ ਜਦੋਂ ਇਹ ਲੜਕੀ ਵੈਨ 'ਤੇ ਘਰ ਆ ਰਹੀ ਹੁੰਦੀ ਹੈ ਤਾਂ ਮਨਪ੍ਰੀਤ ਇਸ ਲੜਕੀ ਨੂੰ ਉਸ ਟਾਈਮ ਵੀ ਤੰਗ ਪਰੇਸ਼ਾਨ ਕਰਦਾ। ਲੜਕੀ ਘਰਦਿਆਂ ਨੂੰ ਨਹੀਂ ਦੱਸਦੀ, ਬਹੁਤ ਜ਼ਿਆਦਾ ਤੰਗ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਇਹ ਲੜਕੀ ਦੂਸਰੀ ਮੰਜ਼ਲ ਦੇ ਉੱਤੋਂ ਚੜ੍ਹ ਕੇ ਖੁਦਕੁਸ਼ੀ ਕਰ ਲੈਂਦੀ ਆ। ਇਸ ਤੋਂ ਬਾਅਦ ਇਲਾਕੇ ਦੇ ਵਿੱਚ ਮਾਹੌਲ ਆ ਜਿਹੜਾ ਗਰਮਾ ਜਾਂਦਾ, ਕਿਉਂਕਿ ਲੜਕੀ ਨੂੰ ਇਸ ਤਰੀਕੇ ਨਾਲ ਪਰੇਸ਼ਾਨ ਕਰਨਾ ਇੱਕ ਬਹੁਤ ਵੱਡੀ ਘਟੀਆ ਹਰਕਤ ਹੈ। ਪੁਲਿਸ ਨੇ ਮਨਪ੍ਰੀਤ ਉੱਤੇ ਪਰਚਾ ਦਰਜ ਕਰਕੇ ਉਸ ਦੀ ਗ੍ਰਿਫਤਾਰੀ ਲਈ ਭਾਲ ਸ਼ੁਰੂ ਕਰ ਦਿੱਤੀ ਹੈ। ਇਸ ਪਿੰਡ ਦੇ ਦੇ ਵਿੱਚ ਤਕਰੀਬਨ ਨਾਲ ਨਾਲ ਪੰਚਾਇਤਾਂ ਦਾ ਵੀ ਫਰਜ਼ ਬਣਦਾ ਕਿ ਆਪਣੇ ਆਸੇ-ਪਾਸੇ ਦੇ ਵਿੱਚ ਜੋ ਸਕੂਲ ਕਾਲਜ ਨੇ ਉਹਨਾਂ ਦੇ ਉੱਤੇ ਨਿਗਾਹ ਰੱਖੀ ਜਾਵੇ। ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਫੈਸਲੇ ਲਏ ਗਏ ਨੇ, ਬਹੁਤ ਵਧੀਆ ਫੈਸਲੇ ਲਏ ਗਏ ਨੇ ਕਿ ਸਕੂਲ ਟਾਈਮ ਦੇ ਵਿੱਚ ਕਿਸੇ ਵੀ ਲੜਕੇ ਨੇ ਪੁਲੀ ਉੱਤੇ ਨਹੀਂ ਖੜ੍ਹਨਾ ਜਾਂ ਫਿਰ ਪਿੰਡ ਦੀ ਫਿਰਨੀ ਉੱਤੇ ਨਹੀਂ ਖੜ੍ਹਨਾ। ਉਹ ਬਹੁਤ ਵਧੀਆ ਫੈਸਲੇ ਲਏ ਗਏ ਨੇ। ਜੇਕਰ ਇਸ ਤਰ੍ਹਾਂ ਦੇ ਫੈਸਲੇ ਹਰ ਪਿੰਡ ਦੇ ਵਿੱਚ ਲਏ ਜਾਣ ਤਾਂ ਹੋ ਸਕਦਾ ਇਸ ਤਰੀਕੇ ਦੀਆਂ ਜਿਹੜੀਆਂ ਵਾਰਦਾਤਾਂ ਨੇ ਉਹ ਨਾ ਹੋਣ, ਜਿਸ ਤਰੀਕੇ ਨਾਲ ਅੱਜ ਇਸ ਵਿਦਿਆਰਥਣ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰੀਕੇ ਦੀ ਕੋਈ ਹੋਰ ਘਟਨਾ ਨਾ ਘਟੇ। ਬਹੁਤ ਸਾਰੀਆਂ ਲੜਕੀਆਂ ਇਹਨਾਂ ਗੱਲਾਂ ਤੋਂ ਡਰਦੀਆਂ ਪੜ੍ਹਾਈ ਛੱਡ ਜਾਂਦੀਆਂ ਨੇ ਅਤੇ ਬਹੁਤ ਸਾਰੀਆਂ ਲੜਕੀਆਂ ਦੇ ਮਾਪੇ ਵੀ ਇਹਨਾਂ ਗੱਲਾਂ ਤੋਂ ਡਰਦੇ ਬੱਚਿਆਂ ਨੂੰ ਪੜ੍ਹਨ ਨਹੀਂ ਲਾਉਂਦੇ। ਸੋ ਦੋਸਤੋ, ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦਾ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।